ਸਤਿ ਸ਼੍ਰੀ ਅਕਾਲ ਜੀ। ਸਿੱਖ ਧਰਮ ਵਿੱਚ ਦੋ ਗੱਲਾਂ ਨੂੰ ਬੜਾ ਹੀ ਜ਼ਰੂਰੀ ਸਮਝਿਆ ਜਾਂਦਾ ਹੈ। ਇੱਕ ਤਾਂ ਨਾਮ ਜਪਣਾ, ਦੂਜਾ ਸੇਵਾ ਕਰਨਾ। ਕਿਹਾ ਜਾਂਦਾ ਹੈ ਸੇਵਾ ਤੇ ਸਿਮਰਨ ਅਜਿਹੇ ਖੰਭ ਹਨ ਜਿਸ ਨਾਲ ਬੰਦਾ ਉੱਡ ਕੇ ਇਹ ਸੰਸਾਰ ਤੋਂ, ਜਨਮ ਮਰਨ ਤੋਂ ਮੁਕਤੀ ਪਾ ਲੈਂਦਾ ਹੈ। ਪਰ ਜੇ ਬੰਦੇ ਕੋਲ ਖੰਭ ਹੀ ਇੱਕ ਹੋਵੇ ਤਾਂ ਉਹ ਉੱਡ ਨਹੀਂ ਸਕਦਾ ਤੇ ਇਹ ਭਵਜਲ ਸਾਗਰ ਨੂੰ ਪਾਰ ਨਹੀਂ ਕਰ ਸਕਦਾ। ਕਈ ਲੋਕ ਇਸ ਗੱਲ ਨੂੰ ਮੰਨ ਕੇ ਬਹੁਤ ਸੇਵਾ ਤੇ ਸਿਮਰਨ ਕਰਨ ਲੱਗ ਜਾਂਦੇ ਹਨ, ਪਰ ਉਹ ਸੇਵਾ ਤੇ ਸਿਮਰਨ ਕਰਦੇ ਤਾਂ ਹਨ, ਪਰ ਆਪਣਾ ਸੁਭਾਅ ਨਹੀਂ ਬਦਲਦੇ। ਉਹਨਾਂ ਦਾ ਸੁਭਾਅ ਬਹੁਤ ਸਖਤ ਭਾਵ ਕਠੋਰ ਹੋ ਜਾਂਦਾ ਹੈ। ਉਹਨਾਂ ਨੂੰ ਇੰਝ ਲੱਗਦਾ ਹੈ ਕਿ ਮੈਂ ਤਾਂ ਸਿਮਰਨ ਕਰਦਾ ਹਾਂ, ਬਾਕੀ ਲੋਕ ਮੇਰੇ ਬਰਾਬਰ ਨਹੀਂ ਹਨ, ਉਹ ਤਾਂ ਐਵੇਂ ਹੀ ਹਨ, ਮੈਂ ਜੋ ਮਰਜ਼ੀ ਕਰੀ ਜਾਵਾਂ, ਮੈਂ ਕਿਸੇ ਨੂੰ ਕੁਝ ਮਰਜ਼ੀ ਕਹਾਂ, ਮੇਰਾ ਕੁਝ ਨਹੀਂ ਵਿਗੜੇਗਾ। ਇੱਕ ਵਾਰ ਦੀ ਗੱਲ ਹੈ, ਅਨੰਦਪੁਰ ਸਾਹਿਬ ਸਾਹਿਬੇ ਕਮਾਲ ਆਪਣੇ ਆਸਣ ਤੇ ਬੈਠੇ ਸੀ। ਉਸ ਸਮੇਂ ਇੱਕ ਮਦਾਰੀ ਆਪਣੇ ਇੱਕ ਰਿੱਛ ਨੂੰ ਲੈ ਕੇ ਆਇਆ। ਦਰਬਾਰ ਸਜਿਆ ਹੋਇਆ ਸੀ ਤਾਂ ਉਸ ਸਮੇਂ ਮਦਾਰੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ। ਉਹ ਕਹਿਣ ਲੱਗਾ, ਗੁਰੂ ਜੀ, ਪਹਿਲਾਂ ਮੇਰੇ ਦੋ ਰਿੱਛ ਬਿਮਾਰ ਹੋ ਕੇ ਮਰ ਗਏ ਹਨ। ਹੁਣ ਮੈਂ ਘਾਹ ਖੋਦ-ਖੋਦ ਕੇ ਪੰਜਾਹ ਰੁਪਏ ਇਕੱਠੇ ਕੀਤੇ ਨੇ, ਫਿਰ ਮੈਂ ਪੰਜਾਹ ਰੁਪਏ ਦਾ ਇਹ ਰਿੱਛ ਲੈ ਕੇ ਆਇਆ ਹਾਂ। ਹੁਣ ਤੁਸੀਂ ਕਿਰਪਾ ਕਰੋ, ਇਸ ਰਿੱਛ ਨੂੰ ਕੁਝ ਨਾ ਹੋਵੇ, ਮੇਰਾ ਤਮਾਸ਼ਾ ਦਿਖਾਉਣ ਦਾ ਕੰਮ ਵਧੀਆ ਚੱਲੇ। ਕਲਗੀਧਰ ਪਾਤਸ਼ਾਹ ਜੀ ਨੇ ਸ਼ਬਦ ਤਾਂ ਸੁਣੇ, ਪਰ ਉਹਨਾਂ ਨੇ ਇਸ ਦਾ ਕੋਈ ਜਵਾਬ ਨਾ ਦਿੱਤਾ। ਗੁਰੂ ਜੀ ਨੇ ਉਂਝ ਹੀ ਕਹਿ ਦਿੱਤਾ ਕਿ ਠੀਕ ਹੈ, ਕੋਈ ਗੱਲ ਨਹੀਂ। ਤਾਂ ਫਿਰ ਉਸ ਰਿੱਛ ਵਾਲੇ ਭਾਈ ਨੇ ਕਿਹਾ ਕਿ ਗੁਰੂ ਜੀ, ਤਮਾਸ਼ਾ ਦਿਖਾਉਣ ਦਾ ਮਹੂਰਤ ਇੱਥੋਂ ਹੀ ਸ਼ੁਰੂ ਕਰ ਲਵਾਂ। ਉਹ ਗੁਰੂ ਜੀ ਨੂੰ ਕਹਿਣ ਲੱਗਾ ਕਿ ਮੈਂ ਆਪਣੀ ਡੁਗਡੁਗੀ ਖੜਕਾ ਕੇ ਇਸ ਰਿੱਛ ਨੂੰ ਨਚਾ ਕੇ ਦਿਖਾਵਾਂ। ਗੁਰੂ ਜੀ ਕਹਿਣ ਲੱਗੇ, ਭਾਈ ਰਹਿਣ ਦੇ, ਰਿੱਛ ਨੂੰ ਨਚਾਉਣ ਦੀ ਕੋਈ ਗੱਲ ਨਹੀਂ ਹੈ, ਇਸ ਦੀ ਕੋਈ ਲੋੜ ਨਹੀਂ। ਗੁਰੂ ਸਾਹਿਬ ਜੀ ਦੇ ਪਿੱਛੇ ਇੱਕ ਸਿੱਖ ਬੰਦਾ ਖੜਾ ਚੌਰ ਸਾਹਿਬ ਕਰ ਰਿਹਾ ਸੀ। ਉਸ ਸਿੱਖ ਦਾ ਨਾਮ ਭਾਈ ਕੀਰਤੀਆ ਸੀ। ਉਹ ਕਹਿਣ ਲੱਗਾ, ਗੁਰੂ ਜੀ, ਮੈਂ ਕਦੇ ਰਿੱਛ ਨੱਚਦਾ ਨਹੀਂ ਦੇਖਿਆ। ਗੁਰੂ ਸਾਹਿਬ ਕਹਿਣ ਲੱਗੇ, ਇਹ ਕੀਰਤੀਏ, ਰਿੱਛ ਨੱਚਦਾ ਵੇਖ ਕੇ ਭਲਾ ਕੀ ਹੋ ਜਾਵੇਗਾ? ਰਿੱਛ ਦਾ ਨੱਚਣਾ ਕਿਹੜਾ ਕੋਈ ਖਾਸ ਗੱਲ ਹੈ? ਭਾਈ ਕੀਰਤੀਆ ਜੀ ਨੇ ਗੁਰੂ ਸਾਹਿਬ ਜੀ ਦੇ ਬਚਨਾਂ ਦੀ ਕੋਈ ਪਰਵਾਹ ਨਾ ਕੀਤੀ। ਭਾਈ ਕੀਰਤੀਆ ਜੀ ਆਪਣੇ ਆਪ ਹੀ ਉਸ ਰਿੱਛ ਵਾਲੇ ਭਾਈ ਨੂੰ ਕਹਿਣ ਲੱਗ ਪਏ ਕਿ ਕੋਈ ਗੱਲ ਨਹੀਂ, ਤੂੰ ਰਿੱਛ ਨਚਾ ਲੈ, ਮਹੂਰਤ ਕਰ ਲੈ।
ਉਸ ਸਮੇਂ ਭਾਈ ਕੀਰਤੀਆ ਜੀ ਨੇ ਰਿੱਛ ਵਾਲੇ ਭਾਈ ਨੂੰ ਕਿਹਾ ਕਿ ਤੂੰ ਰਿੱਛ ਨੂੰ ਨਚਾ ਕੇ ਦਿਖਾ। ਕਈ ਵਾਰੀ ਬੰਦਾ ਗੁਰੂ ਦੇ ਨੇੜੇ ਜਿੰਨਾ ਮਰਜ਼ੀ ਹੋਵੇ, ਪਰ ਉਸਨੂੰ ਗੁਰੂ ਦੀ ਰਮਜ ਦਾ ਪਤਾ ਨਹੀਂ ਲੱਗਦਾ। ਫਿਰ ਕੀ ਹੋਇਆ, ਉਸ ਮਦਾਰੀ ਨੇ ਡੁਗਡੁਗੀ ਖੜਕਾਈ ਤੇ ਰਿੱਛ ਨੱਚਣ ਲੱਗ ਪਿਆ। ਭਾਈ ਕੀਰਤੀਆ ਉਸ ਰਿੱਛ ਨੂੰ ਨੱਚਦੇ ਹੋਏ ਦੇਖ ਕੇ ਬੜਾ ਖੁਸ਼ ਹੋਇਆ, ਪਰ ਰਿੱਛ ਨੂੰ ਨੱਚਦਾ ਦੇਖ ਕੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨੈਣਾਂ ਦੇ ਵਿੱਚੋਂ ਨੀਰ ਡਿੱਗਣ ਲੱਗਾ। ਸਾਹਿਬ ਕਮਾਲ ਉਸ ਮਦਾਰੀ ਨੂੰ ਕਹਿਣ ਲੱਗੇ ਕਿ ਭਾਈ ਬਸ ਕਰ, ਰੁਕ ਜਾ। ਭਾਈ ਕੀਰਤੀਆ ਫਿਰ ਉਸ ਮਦਾਰੀ ਨੂੰ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਤੂੰ ਰਿੱਛ ਨੂੰ ਹੋਰ ਨਚਾ। ਕੀਰਤੀਆ ਕਹਿਣ ਲੱਗਾ ਕਿ ਮੈਨੂੰ ਰਿੱਛ ਨੱਚਦਾ ਦੇਖ ਕੇ ਬੜਾ ਸੋਹਣਾ ਲੱਗ ਰਿਹਾ ਹੈ, ਤੂੰ ਇਸ ਨੂੰ ਹੋਰ ਨਚਾ। ਫਿਰ ਮਦਾਰੀ ਰਿੱਛ ਨੂੰ ਹੋਰ ਨਚਾਉਣ ਲੱਗ ਪਿਆ। ਫਿਰ ਥੋੜ੍ਹੇ ਟਾਈਮ ਬਾਅਦ ਗੁਰੂ ਸਾਹਿਬ ਜੀ ਨੇ ਫਿਰ ਕਿਹਾ, ਭਾਈ ਰਿੱਛ ਨੂੰ ਹੋਰ ਨਾ ਨਚਾ, ਬਸ ਕਰ। ਪਰ ਭਾਈ ਕੀਰਤੀਆ ਰਿੱਛ ਨੂੰ ਦੇਖ ਦੇਖ ਕੇ ਤਾੜੀਆਂ ਮਾਰ-ਮਾਰ ਹੱਸ ਰਿਹਾ ਸੀ। ਕੀਰਤੀਆ ਕਹਿਣ ਲੱਗਾ, ਗੁਰੂ ਜੀ ਮੈਨੂੰ ਤਾਂ ਰਿੱਛ ਨੱਚਦਾ ਬੜਾ ਸੋਹਣਾ ਲੱਗ ਰਿਹਾ ਹੈ। ਮਦਾਰੀ ਨੂੰ ਕਹਿਣ ਲੱਗਾ, ਇਸ ਨੂੰ ਹੋਰ ਨਚਾ, ਹੋਰ ਨਚਾ, ਹੋਰ ਨਚਾ। ਗੁਰੂ ਜੀ ਕਹਿਣ ਲੱਗੇ, ਭਾਈ ਕੀਰਤੀਆ, ਜਿਹੜਾ ਰਿੱਛ ਤੈਨੂੰ ਨੱਚਦਾ ਇੰਨਾ ਸੋਹਣਾ ਲੱਗ ਰਿਹਾ ਹੈ, ਕੀ ਤੈਨੂੰ ਪਤਾ ਹੈ ਕਿ ਇਹ ਕੌਣ ਹੈ? ਕੀਰਤੀਆ ਜੀ ਕਹਿਣ ਲੱਗੇ ਕਿ ਇਹ ਰਿੱਛ ਤਾਂ ਇੱਕ ਜਾਨਵਰ ਹੈ, ਹੋਰ ਇਹ ਕੌਣ ਹੈ? ਗੁਰੂ ਜੀ ਕਹਿਣ ਲੱਗੇ, ਭਾਈ ਕੀਰਤੀਆ, ਇਹ ਰਿੱਛ ਤੇਰਾ ਪਿਤਾ ਸੋਭਾ ਰਾਮ ਹੈ। ਅਜਿਹੇ ਬਚਨ ਸੁਣ ਕੇ ਭਾਈ ਕੀਰਤੀਆ ਹੱਕਾ ਬੱਕਾ ਰਹਿ ਗਿਆ। ਉਸ ਦਾ ਸਾਰਾ ਹਾਸਾ ਉੱਥੇ ਹੀ ਬੰਦ ਹੋ ਗਿਆ। ਅਜਿਹਾ ਸੁਣ ਕੇ ਭਾਈ ਕੀਰਤੀਆ ਜੀ ਨੇ ਜੋ ਚੌਰ ਉਹਨਾਂ ਦੇ ਹੱਥਾਂ ਵਿੱਚ ਫੜਿਆ ਸੀ, ਗੁਰੂ ਜੀ ਦੇ ਅੱਗੇ ਰੱਖ ਦਿੱਤਾ। ਉਹ ਕਹਿਣ ਲੱਗੇ, ਮੇਰੇ ਪਿਤਾ ਜੀ ਨੇ ਤਾਂ ਆਪ ਜੀ ਦੇ ਪਿਤਾ ਜੀ ਨੌਵੇਂ ਗੁਰੂ ਜੀ ਦੀ ਬੜੀ ਸੇਵਾ ਕੀਤੀ ਸੀ। ਉਹ ਤਾਂ ਲੰਗਰ ਵਿੱਚ ਸੇਵਾ ਕਰਦੇ ਸੀ। ਜੇ ਸੇਵਾ ਕਰਨ ਤੇ ਵੀ ਸਾਨੂੰ ਰਿੱਛ ਦੀ ਜੂਨ ਹੀ ਮਿਲਣੀ ਹੈ ਤਾਂ ਫਿਰ ਮੈਂ ਸੇਵਾ ਨਹੀਂ ਕਰਨੀ। ਗੁਰੂ ਜੀ ਕਹਿਣ ਲੱਗੇ, ਭਾਈ ਕੀਰਤੀਆ, ਤੂੰ ਜਾਣਾ ਹੈ ਤਾਂ ਜਾ, ਇਹ ਗੁਰੂ ਨਾਨਕ ਦਾ ਥੜਾ, ਇੱਕ ਉਤਰਿਆ ਸੌ ਚੜਾ। ਗੁਰੂ ਸਾਹਿਬ ਜੀ ਕਹਿਣ ਲੱਗੇ, ਤੂੰ ਜਾਣਾ ਹੈ ਤਾਂ ਚਲਿਆ ਜਾ, ਗੁਰੂ ਨਾਨਕ ਦੇ ਘਰ ਕੋਈ ਫਰਕ ਨਹੀਂ ਪੈਂਦਾ, ਇੱਥੇ ਤੈਨੂੰ ਕੋਈ ਨਹੀਂ ਰੋਕੇਗਾ। ਇੱਥੇ ਤਾਂ ਇੱਕ ਜਾਂਦਾ ਹੈ ਤੇ ਸੌ ਹੋਰ ਆ ਜਾਂਦਾ ਹੈ। ਪਰ ਤੂੰ ਸੁਣ ਕੇ ਤਾਂ ਜਾ ਕਿ ਤੇਰੇ ਪਿਤਾ ਨੂੰ ਇੰਨੀ ਸੇਵਾ ਕਰਨ ਤੇ ਵੀ ਰਿੱਛ ਦੀ ਜੂਨ ਕਿਉਂ ਮਿਲੀ। ਫਿਰ ਭਾਈ ਕੀਰਤੀਆ ਜੀ ਕਹਿਣ ਲੱਗੇ, ਗੁਰੂ ਜੀ ਤੁਸੀਂ ਮੈਨੂੰ ਜ਼ਰੂਰ ਦੱਸੋ ਕਿ ਮੇਰੇ ਪਿਤਾ ਜੀ ਨੂੰ ਇੰਨੀ ਸੇਵਾ ਕਰਨ ਦੇ ਬਾਅਦ ਵੀ ਰਿੱਛ ਦੀ ਜੂਨ ਕਿਉਂ ਮਿਲੀ।
ਗੁਰੂ ਜੀ ਕਹਿਣ ਲੱਗੇ ਕਿ ਇੱਕ ਨਾਮ ਜਪਣ ਵਾਲਾ ਜ਼ਿਮੀਂਦਾਰ ਸਿੱਧਾ ਸਾਦਾ ਬੰਦਾ ਸੀ। ਉਹ ਬਹੁਤ ਧਰਮੀ ਪੁਰਸ਼ ਸੀ। ਉਸ ਦੀ ਗੁਰੂ ਪ੍ਰਤੀ ਬੜੀ ਹੀ ਭਾਵਨਾ ਸੀ। ਉਸ ਦੇ ਮਨ ਵਿੱਚ ਗੁਰੂ ਪ੍ਰਤੀ ਬਹੁਤ ਪ੍ਰੇਮ ਸੀ। ਇੱਕ ਵਾਰ ਦੀ ਗੱਲ ਹੈ, ਉਸ ਕਿਸਾਨ ਨੇ ਆਪਣੇ ਖੇਤ ਦੇ ਅੰਦਰ ਕੁਲਹਾੜੀ ਤੇ ਗੁੜ ਬਣਾਇਆ। ਉਸ ਦੇ ਮਨ ਵਿੱਚ ਇੱਕ ਵਿਚਾਰ ਆਇਆ ਕਿ ਮੈਂ ਇਹ ਗੁੜ ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਜੀ ਦੇ ਕੋਲ ਲੈ ਕੇ ਜਾਵਾਂ ਤੇ ਗੁਰੂ ਜੀ ਤੋਂ ਖੁਸ਼ੀਆਂ ਲੈ ਕੇ ਆਵਾਂਗਾ। ਉਸਨੇ ਗੁੜ ਦਾ ਗੱਟਾ ਭਰਿਆ ਤੇ ਨੌਵੇਂ ਪਾਤਸ਼ਾਹ ਜੀ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਕੋਲ ਜਾ ਕੇ ਮੱਥਾ ਟੇਕਿਆ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਜਾ ਸਿੱਖਾ, ਨਿਹਾਲ ਨਿਹਾਲ ਨਿਹਾਲ। ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਤੂੰ ਥੋੜ੍ਹੀ ਦੇਰ ਦਰਬਾਰ 'ਚ ਬੈਠ ਕੇ ਹਾਜ਼ਰੀ ਭਰ ਲੈ, ਭੋਗ ਪੈਣ ਹੀ ਵਾਲਾ ਹੈ, ਤੂੰ ਦੇਗ ਜ਼ਰੂਰ ਲੈ ਕੇ ਜਾਈਂ। ਉਸ ਆਦਮੀ ਨੇ ਸੱਤ ਬਚਨ ਕਿਹਾ ਤੇ ਦਰਬਾਰ ਵਿੱਚ ਬੈਠ ਕੇ ਹਾਜ਼ਰੀ ਭਰਨ ਲੱਗ ਪਿਆ। ਜਦੋਂ ਭੋਗ ਪਿਆ ਤਾਂ ਸੋਭਾ ਰਾਮ ਦੇਗ ਵਰਤਾਉਣ ਲੱਗ ਪਿਆ। ਉਸ ਕਿਸਾਨ ਦਾ ਪਿੰਡ ਬੜਾ ਹੀ ਦੂਰ ਸੀ। ਉਸਨੇ ਨੇੜੇ ਹੋ ਕੇ ਤੇਰੇ ਪਿਤਾ ਨੂੰ ਕਿਹਾ ਕਿ ਗੁਰਮੁਖਾ, ਮੈਨੂੰ ਦੇਗ ਦਾ ਕਿਣਕਾ ਦੇ ਦੇ, ਮੈਂ ਬੜੀ ਦੂਰ ਜਾਣਾ ਏ। ਤੇਰੇ ਪਿਤਾ ਨੇ ਉਸ ਨੂੰ ਕਿਹਾ ਕਿ ਐਵੇਂ ਬੈਠ ਜਾ, ਰਿੱਛ ਵਾਂਗ ਨਾ ਟੱਪ। ਤੇਰਾ ਪਿਤਾ ਦੇਗ ਦੀ ਬਾਲਟੀ ਲੈ ਕੇ ਦੂਜੇ ਪਾਸੇ ਜਾ ਕੇ ਦੇਗ ਵਰਤਾਉਣ ਲੱਗ ਪਿਆ। ਉਸਨੇ ਤੇਰੇ ਪਿਤਾ ਦੇ ਸਾਹਮਣੇ ਜਾ ਕੇ ਫਿਰ ਕਿਹਾ ਕਿ ਗੁਰਮੁਖਾ, ਗੁਰੂ ਦਾ ਬਚਨ ਹੈ ਕਿ ਕਿਣਕਾ ਦੇਗ ਦਾ ਜ਼ਰੂਰ ਲੈ ਕੇ ਜਾਈਂ। ਉਂਝ ਤਾਂ ਮੇਰੀ ਦੇਗ ਛਕਣ ਦੀ ਕੋਈ ਇੱਛਾ ਨਹੀਂ ਆ, ਪਰ ਮੈਂ ਤਾਂ ਗੁਰੂ ਜੀ ਦਾ ਬਚਨ ਮੰਨਣਾ ਹੈ। ਗੁਰੂ ਜੀ ਨੇ ਕਿਹਾ ਹੈ ਕਿ ਦੇਗ ਦਾ ਕਿਣਕਾ ਲੈ ਕੇ ਹੀ ਜਾਈਂ, ਮੈਂ ਬਹੁਤ ਦੂਰ ਜਾਣਾ ਏ, ਉਸ ਕਿਸਾਨ ਨੇ ਕਿਹਾ। ਪਰ ਤੇਰੇ ਪਿਤਾ ਨੇ ਉਸ ਦੀ ਇੱਕ ਗੱਲ ਨਾ ਸੁਣੀ। ਉਸ ਨੂੰ ਫਿਰ ਉੱਦਾਂ ਹੀ ਕਿਹਾ ਕਿ ਐਵੇਂ ਰਿੱਛ ਵਾਂਗ ਨਾ ਟੱਪੀ ਜਾ, ਬੈਠ ਜਾ। ਫਿਰ ਤੇਰਾ ਪਿਤਾ ਦੇਗ ਦੀ ਬਾਲਟੀ ਲੈ ਕੇ ਆਪਣੇ ਰਿਸ਼ਤੇਦਾਰਾਂ ਵੱਲ ਨੂੰ ਹੋ ਗਿਆ। ਉਹ ਆਪਣੇ ਰਿਸ਼ਤੇਦਾਰਾਂ ਨੂੰ ਦੇਗ ਵਰਤਾਉਣ ਲੱਗ ਪਿਆ। ਉਸਨੇ ਉਸ ਕਿਸਾਨ ਨੂੰ ਦੇਗ ਨਾ ਦਿੱਤੀ। ਸਾਧ ਸੰਗਤ ਜੀ, ਅੱਜ ਕੱਲ੍ਹ ਤਾਂ ਇਹ ਗੱਲ ਆਮ ਹੀ ਹੋ ਗਈ ਹੈ, ਜੇ ਕੋਈ ਬੰਦਾ ਲੰਗਰ ਵਿੱਚ ਕੋਈ ਪ੍ਰਸ਼ਾਦਾ ਜਾਂ ਦੇਗ ਵਰਤਾ ਰਿਹਾ ਹੁੰਦਾ ਹੈ, ਉਹ ਉਸ ਸਾਈਡ ਹੀ ਜਾਂਦਾ ਹੈ ਜਿੱਥੇ ਉਸਦੇ ਜਾਣ ਪਛਾਣ ਵਾਲੇ ਲੋਕ ਬੈਠੇ ਹੁੰਦੇ ਨੇ। ਜਦੋਂ ਕੋਈ ਆਪਣੇ ਰਿਸ਼ਤੇਦਾਰਾਂ ਵੱਲ ਜਾ ਕੇ ਲੰਗਰ ਪ੍ਰਸ਼ਾਦੇ ਵਰਤਾਉਂਦੇ ਹਨ, ਕਈ ਵਾਰੀ ਉਹ ਆਪਣੇ ਜਾਣ ਪਛਾਣ ਦੇ ਲੋਕਾਂ ਦੇ ਡੋਲੂ ਦਾਲਾਂ ਸਬਜ਼ੀਆਂ ਨਾਲ ਭਰ ਦਿੰਦੇ ਹਨ। ਕਈ ਹੋਰ ਲੋਕ ਜੋ ਪ੍ਰਸ਼ਾਦਾ, ਖੀਰ ਜਾਂ ਦਾਲ ਸਬਜ਼ੀ ਛਕਣ ਨੂੰ ਬੈਠੇ ਹੁੰਦੇ ਹਨ, ਉਹਨਾਂ ਨੂੰ ਤਾਂ ਪੂਰੀ ਮਿਲਦੀ ਹੀ ਨਹੀਂ। ਉਹਨਾਂ ਨੂੰ ਸੇਵਾ ਕਰਨ ਵਾਲੇ ਕਹਿ ਦਿੰਦੇ ਹਨ ਕਿ ਦਾਲ ਸਬਜ਼ੀ ਖੀਰ ਤਾਂ ਵੱਧ ਗਈ ਹੈ, ਭਾਵ ਮੁੱਕ ਗਈ ਹੈ। ਫਿਰ ਜਿਨ੍ਹਾਂ ਨੂੰ ਪ੍ਰਸ਼ਾਦਾ ਪਾਣੀ ਨਹੀਂ ਮਿਲਦਾ, ਉਹ ਕਹਿ ਦਿੰਦੇ ਹਨ ਕਿ ਤੁਸੀਂ ਤਾਂ ਆਪਣੇ ਰਿਸ਼ਤੇਦਾਰਾਂ ਨੂੰ ਡੋਲੂ ਭਰ ਭਰ ਕੇ ਦੇ ਦਿੱਤੇ ਹਨ, ਫਿਰ ਸਾਡੇ ਛਕਣ ਲਈ ਕਿੱਥੋਂ ਬਚਣਾ ਸੀ। ਅਜਿਹੀ ਗੱਲ ਸੁਣ ਕੇ ਸੇਵਾਦਾਰਾਂ ਨੂੰ ਬੜਾ ਗੁੱਸਾ ਆ ਜਾਂਦਾ ਹੈ। ਫਿਰ ਉਹ ਵੱਧ ਘੱਟ ਬੋਲਦੇ ਹਨ। ਫਿਰ ਉਹ ਵਿਚਾਰੇ ਲੋਕ ਆਪਣੇ ਮਨ ਵਿੱਚ ਸੇਵਾਦਾਰਾਂ ਨੂੰ ਕੋਸਦੇ ਹੋਏ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਹਨ ਤੇ ਪ੍ਰਸ਼ਾਦਾ ਵੀ ਛਕਦੇ ਨਹੀਂ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਪ੍ਰਸ਼ਾਦਾ ਜਾਂ ਫਿਰ ਕੋਈ ਸਬਜ਼ੀ ਪੂਰੀ ਨਹੀਂ ਮਿਲਦੀ ਤਾਂ ਪ੍ਰਸ਼ਾਦਾ ਵਰਤਾਉਣ ਵਾਲਿਆਂ ਦੇ ਲਈ ਉਹਨਾਂ ਦੇ ਮੂੰਹੋਂ ਮਾੜੇ ਬੋਲ ਨਿਕਲਦੇ ਹਨ ਤੇ ਇਹ ਬਹੁਤ ਮਾੜੇ ਵੀ ਸਾਬਤ ਹੁੰਦੇ ਹਨ। ਗੁਰੂ ਘਰ ਵਿੱਚ ਸੇਵਾ ਕਰਦੇ ਸਮੇਂ ਇਸ ਤਰ੍ਹਾਂ ਦੀ ਕਾਣੀ ਵੰਡ ਨਹੀਂ ਕਰਨੀ ਚਾਹੀਦੀ। ਕਲਗੀਧਰ ਪਾਤਸ਼ਾਹ ਜੀ ਨੇ ਦੱਸਿਆ ਕਿ ਤੇਰੇ ਪਿਤਾ ਨੇ ਤੀਜੀ ਵਾਰ ਉਸ ਸੇਵਾ ਕਰਨ ਵਾਲੇ ਨੂੰ ਫਿਰ ਕਿਹਾ, ਰੱਬ ਦੇ ਪਿਆਰਿਆ, ਮੈਂ ਬਹੁਤ ਦੂਰ ਜਾਣਾ ਹੈ, ਮੈਨੂੰ ਦੇਗ ਦਾ ਕਿਣਕਾ ਦੇ ਦੇ। ਪਰ ਤੇਰੇ ਪਿਤਾ ਨੇ ਤੀਜੀ ਵਾਰ ਫਿਰ ਉਸ ਨੂੰ ਹੱਥ ਨਾਲ ਇਸ਼ਾਰਾ ਕਰਕੇ ਕਿਹਾ ਕਿ ਟਿਕ ਜਾ, ਐਵੇਂ ਰਿੱਛ ਵਾਂਗੂ ਟੱਪੀ ਨਾ ਜਾ। ਜਿਵੇਂ ਹੀ ਤੇਰੇ ਪਿਤਾ ਨੇ ਹੱਥ ਹਿਲਾਇਆ, ਕਿਣਕਾ ਦੇਗ ਦਾ ਥੱਲੇ ਡਿੱਗ ਗਿਆ। ਉਸਨੇ ਥੱਲੋਂ ਦੇਗ ਦਾ ਕਿਣਕਾ ਚੱਕਿਆ ਤੇ ਮੂੰਹ ਵਿੱਚ ਪਾ ਲਿਆ। ਕਹਿਣ ਲੱਗਾ, ਰੱਬ ਦੇ ਪਿਆਰਿਆ, ਗੁਰੂ ਘਰ ਵਿੱਚ ਸੇਵਾ ਕਰਦਿਆਂ ਐਵੇਂ ਮੰਦੇ ਬੋਲ ਨਹੀਂ ਬੋਲੀਦੇ। ਤੂੰ ਮੈਨੂੰ ਰਿੱਛ ਰਿੱਛ ਕਹਿ ਰਿਹਾ ਏ, ਮੈਂ ਤਾਂ ਰਿੱਛ ਨਹੀਂ ਬਣਦਾ, ਪਰ ਜ਼ਰੂਰ ਜ਼ਰੂਰ ਬਣੇਗਾ। ਤੇਰੇ ਪਿਤਾ ਦੀ ਗਲਤੀ ਦੇ ਕਾਰਨ ਉਹ ਰਿੱਛ ਦੀ ਜੂਨ ਵਿੱਚ ਪਿਆ ਹੈ। ਉਸ ਧਰਮੀ ਬੰਦੇ ਦੇ ਮੂੰਹ ਚੋਂ ਨਿਕਲਿਆ ਬੋਲ ਸੱਚ ਹੋਇਆ। ਭਾਈ ਕੀਰਤੀਆ ਰੋਣ ਲੱਗ ਪਿਆ ਤੇ ਗੁਰੂ ਜੀ ਅੱਗੇ ਹੱਥ ਜੋੜੇ। ਉਸਨੇ ਬੇਨਤੀ ਕੀਤੀ ਕਿ ਮੈਨੂੰ ਬਖਸ਼ ਦਿਓ, ਮੈਂ ਤੁਹਾਨੂੰ ਸਾਰੀ ਉਮਰ ਚੌਰ ਕਰਾਂਗਾ, ਪਰ ਮੇਰੇ ਤੋਂ ਮੇਰੇ ਪਿਤਾ ਦੀ ਇਹ ਹਾਲਤ ਵੇਖੀ ਨਹੀਂ ਜਾਂਦੀ। ਫਿਰ ਗੁਰੂ ਜੀ ਨੇ ਕਿਹਾ, ਭਾਈ ਕੀਰਤੀਆ, ਹੁਣ ਦੱਸ, ਇਸ ਰਿੱਛ ਨੂੰ ਹੋਰ ਨਚਾਈਏ? ਕੀਰਤੀਆ ਕਹਿਣ ਲੱਗਾ, ਗੁਰੂ ਜੀ, ਮੇਰੇ ਪਿਤਾ ਨੂੰ ਬਖਸ਼ ਦਿਓ, ਇਸ ਨੂੰ ਹੋਰ ਨਾ ਨਚਾਇਓ। ਗੁਰੂ ਜੀ ਨੇ ਕੀਰਤੀਆ ਜੀ ਨੂੰ ਕਿਹਾ ਕਿ ਖਜ਼ਾਨੇ ਵਿੱਚੋਂ ਪੰਜਾਹ ਰੁਪਏ ਲੈ ਕੇ ਆ ਤੇ ਇਹ ਪੰਜਾਹ ਰੁਪਏ ਲਿਆ ਕੇ ਇਸ ਮਦਾਰੀ ਨੂੰ ਦੇ ਦੇ। ਭਾਈ ਕੀਰਤੀਆ ਜੀ ਨੇ ਉਵੇਂ ਹੀ ਕੀਤਾ। ਉਸਨੇ ਪੰਜਾਹ ਰੁਪਏ ਲਿਆ ਕੇ ਉਸ ਮਦਾਰੀ ਨੂੰ ਦੇ ਦਿੱਤੇ। ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ ਉਸ ਮਦਾਰੀ ਨੂੰ ਕਿ ਹੁਣ ਇਸ ਰਿੱਛ ਨੂੰ ਇੱਥੇ ਹੀ ਛੱਡ ਜਾ, ਇਹ ਪੰਜਾਹ ਰੁਪਏ ਤੂੰ ਰੱਖ ਲੈ।
ਗੁਰੂ ਜੀ ਕਹਿਣ ਲੱਗੇ, ਇਹ ਰਿੱਛ ਅੱਜ ਤੋਂ ਸਾਡਾ ਹੋਇਆ। ਪਰ ਉਹ ਮਦਾਰੀ ਕਹਿਣ ਲੱਗਾ, ਗੁਰੂ ਜੀ, ਇਹ ਰਿੱਛ ਤਾਂ ਬਹੁਤ ਖਤਰਨਾਕ ਜਾਨਵਰ ਹੈ, ਇਹ ਤਾਂ ਵੱਢ ਖਾਂਦਾ ਹੈ, ਤੁਸੀਂ ਇਸ ਦਾ ਭਲਾ ਕੀ ਕਰੋਗੇ? ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਜਲ ਵਾਲਾ ਸਰਬਲੋਹ ਦਾ ਗੜਵਾ ਲੈ ਕੇ ਆਓ। ਗੁਰੂ ਜੀ ਨੇ ਉਸ ਵਿੱਚੋਂ ਜਲ ਲੈ ਕੇ ਉਸ ਰਿੱਛ ਉੱਪਰ ਜਲ ਦਾ ਸਿੱਟਾ ਦਿੱਤਾ। ਉਸੇ ਵੇਲੇ ਉਹ ਰਿੱਛ ਧਰਤੀ ਤੇ ਡਿੱਗ ਗਿਆ ਤੇ ਆਪਣੇ ਪ੍ਰਾਣ ਤਿਆਗ ਗਿਆ। ਫਿਰ ਗੁਰੂ ਜੀ ਨੇ ਭਾਈ ਕੀਰਤੀਆ ਜੀ ਨੂੰ ਕਿਹਾ ਕਿ ਸਾਡੇ ਨੇੜੇ ਹੋ। ਜਿਵੇਂ ਹੀ ਭਾਈ ਕੀਰਤੀਆ ਜੀ ਗੁਰੂ ਜੀ ਦੇ ਨੇੜੇ ਹੋਏ ਤਾਂ ਗੁਰੂ ਜੀ ਨੇ ਆਪਣਾ ਤੀਰ ਭਾਈ ਕੀਰਤੀਆ ਜੀ ਦੇ ਸਿਰ ਤੇ ਰੱਖਿਆ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਇਸ ਰਿੱਛ ਵੱਲ ਦੇਖ। ਜਦੋਂ ਭਾਈ ਕੀਰਤੀਆ ਜੀ ਨੇ ਰਿੱਛ ਵੱਲ ਦੇਖਿਆ ਤਾਂ ਭਾਈ ਕੀਰਤੀਆ ਜੀ ਨੂੰ ਰਿੱਛ ਦੇ ਵਿੱਚੋਂ ਆਪਣੇ ਪਿਤਾ ਜੀ ਦੀ ਰੂਹ ਨਿਕਲਦੀ ਨਜ਼ਰ ਆਈ। ਫਿਰ ਉਸ ਨੂੰ ਉਹ ਰੂਹ ਸੱਚਖੰਡ ਜਾਂਦੀ ਨਜ਼ਰ ਆਈ। ਇਹ ਦੇਖ ਕੇ ਭਾਈ ਕੀਰਤੀਆ ਜੀ ਕਹਿਣ ਲੱਗਾ, ਗੁਰੂ ਜੀ, ਮੈਂ ਪਹਿਲਾਂ ਤੁਹਾਨੂੰ ਚੌਰ ਤਾਂ ਕਰਦਾ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਤੁਸੀਂ ਇੰਨੇ ਵੱਡੇ ਪਰਮੇਸ਼ਵਰ ਹੋ। ਪਰ ਮੈਨੂੰ ਪਤਾ ਹੈ ਕਿ ਜੇ ਮੈਂ ਰਿੱਛ ਬਣ ਗਿਆ ਤਾਂ ਤੁਸੀਂ ਮੈਨੂੰ ਬਖਸ਼ ਕੇ ਸੱਚਖੰਡ ਭੇਜ ਦਓਗੇ। ਹੁਣ ਤੁਸੀਂ ਮੈਨੂੰ ਬਖਸ਼ ਦਿਓ, ਮੈਂ ਤੁਹਾਨੂੰ ਕਹਿ ਬੈਠਿਆ ਹਾਂ ਕਿ ਮੈਂ ਚੌਰ ਦੀ ਸੇਵਾ ਨਹੀਂ ਕਰਨੀ, ਮੇਰੇ ਤੋਂ ਗਲਤੀ ਹੋ ਗਈ ਹੈ। ਸਾਧ ਸੰਗਤ ਜੀ, ਹਮੇਸ਼ਾ ਸੇਵਾ ਕਰਦੇ ਹੋਏ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਸੇ ਨੂੰ ਕੋਈ ਮਾੜਾ ਬੋਲ ਨਾ ਬੋਲਿਆ ਜਾਵੇ। ਨਿਮਰਤਾ ਨਾਲ ਸੇਵਾ ਕਰੋ। ਜੇ ਕੋਈ ਬੰਦਾ ਕੋਈ ਗੱਲ ਕਹਿ ਰਿਹਾ ਹੋਵੇ ਤਾਂ ਉਸ ਨੂੰ ਧਿਆਨ ਨਾਲ ਜ਼ਰੂਰ ਸੁਣੋ ਤੇ ਸਭ ਨੂੰ ਇੱਕੋ ਜਿਹਾ ਬਰਾਬਰ ਦਾ ਪ੍ਰਸ਼ਾਦਾ ਦਾਲ ਸਬਜ਼ੀ ਛਕਾਓ। ਇਹ ਸੀ ਅੱਜ ਦੀ ਵੀਡੀਓ ਜਿਸ ਵਿੱਚ ਅਸੀਂ ਸਰਵਣ ਕੀਤਾ ਕਿ ਕਿਵੇਂ ਸੇਵਾ ਕਰਦਿਆਂ ਮੂੰਹ ਚੋਂ ਨਿਕਲੇ ਬੋਲ ਸੱਚੇ ਹੋ ਜਾਂਦੇ ਨੇ, ਕਿ ਪ੍ਰਸ਼ਾਦਾ ਪਾਣੀ ਘਰ ਲਿਜਾ ਕੇ ਜੋ ਲੋਕ ਕਾਣੀ ਵੰਡ ਕਰਦੇ ਨੇ ਉਸ ਨਾਲ ਕੀ ਹੁੰਦਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।